ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਬਹੁਤ ਸਾਰਾ ਆਪਣੇ Anhadh Arts Boutique channel ਦੇ ਉੱਤੇ, ਜਿੱਥੇ ਅੱਜ ਤੁਹਾਨੂੰ ਮੈਂ ਬਹੁਤ ਸੋਹਣੇ ਸੋਹਣੇ ਸੂਟ ਦੇਣ ਲੱਗਾ। ਗਰਮ ਸੂਟ ਨੇ, ਬਹੁਤ ਪਿਆਰੇ ਪਿਆਰੇ ਸੂਟ ਨੇ। ਇਹਦੇ ਵਿੱਚ ਤੁਸੀਂ ਬਿਨਾਂ ਦੁਪੱਟਿਆਂ ਤੋਂ ਸੂਟ ਬੁੱਕ ਕਰ ਸਕਦੇ ਜੇ, ਦੁਪੱਟਿਆਂ ਵਾਲੇ ਬੁੱਕ ਕਰ ਸਕਦੇ ਜੇ। ਔਰ ਮੇਰੇ ਪਿੱਛੇ ਤੁਸੀਂ ਲੱਗਾ ਸੂਟ ਵੇਖ ਸਕਦੇ ਜੇ ਪਸ਼ਮੀਨਾ ਦਾ। ਸਾਰੇ ਸੂਟ ਤੁਹਾਨੂੰ ਮੈਂ ਵੀਡੀਓ 'ਚ ਦੇਣ ਲੱਗਾ ਆ, ਵੀਡੀਓ ਨੂੰ ਐਂਡ ਤੱਕ ਜਰੂਰ ਚੈੱਕ ਕਰਿਓ। ਸੂਟ ਸਾਰੇ ਤੁਹਾਨੂੰ ਮੈਂ ਸੋਹਣੇ ਦਊਂਗਾ, ਰੇਟ ਬਹੁਤ ਪਿਆਰੇ ਪਿਆਰੇ। ਚੈੱਕ ਜਰੂਰ ਕਰਿਓ ਵੀਡੀਓ ਨੂੰ। ਆਜੋ ਕਰਦੇ ਹਾਂ ਸੋਹਣੇ ਸੂਟ ਸ਼ੁਰੂ ਸਰਦੀਆਂ ਵਾਲੇ। ਉਹ ਕਰਦੇ ਹਾਂ ਵੀਡੀਓ ਸ਼ੁਰੂ। ਪਹਿਲਾ ਸੂਟ ਬਹੁਤ ਜ਼ਿਆਦਾ ਸ਼ਾਨਦਾਰ, ਜਿਹਦੇ ਵਿੱਚ ਆਉਣੀ ਹੈ ਸ਼ਰਟ ਵੈਲਵਟ ਦੀ ਤੇ ਬਾਟਮ ਵੀ ਨਾਲ ਇਹਦੇ ਆਉਣੀ ਆ ਮਾਈਕਰੋ ਵੈਲਵਟ ਦੀ। ਰੇਟ ਇਹਦਾ ਜਿਹੜਾ ਤੁਹਾਨੂੰ ਅੱਜ ਦੇ ਦੇਣਾ ਆਪਾਂ ਸਿਰਫ ਤੇ ਸਿਰਫ ਚਾਰ ਸੌ ਪੰਜਾਹ ਰੁਪਏ ਸਿੰਗਲ ਸੂਟ ਦਾ, ਦੋ ਸੂਟ ਆਉਣੇ ਅੱਠ ਸੌ ਰੁਪਏ ਦੇ ਵਿੱਚ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਹੋਣੀ ਆ। ਸਿੰਗਲ ਸੂਟ ਦਾ ਰੇਟ ਬੁੱਕ ਕਰਦੇ ਜੇ ਤੇ ਤੁਹਾਨੂੰ ਮਿਲ ਜਾਣਾ ਚਾਰ ਸੌ ਪੰਜਾਹ ਰੁਪਈਆਂ ਦਾ। ਕਲਰ ਆਪਸ਼ਨ ਇਹਦੇ ਵਿੱਚ ਤੁਹਾਨੂੰ ਮਿਲਦੀਆਂ ਜਾਣਗੀਆਂ, ਚੈੱਕ ਕਰੀ ਜਾਇਓ। ਤੇ ਇੱਕ ਆਹ ਸੋਹਣਾ ਜਿਹਾ ਤੇ ਪਿਆਰਾ ਜਿਹਾ ਕਲਰ ਚੈੱਕ ਕਰਿਓ, ਜਿਹਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਮਿਲਣਾ ਤੁਹਾਨੂੰ। ਨਾਲ ਮਿਲਣੀ ਇਹਦੇ ਬਾਟਮ ਬਹੁਤ ਸੋਹਣੀ। ਕੱਟ ਜਿਹੜੀ ਜੇ ਇਹਨਾਂ ਦੀ ਇੱਕ ਸੱਤਰ ਇੱਕ ਸੱਤਰ ਦੇ ਕਰੀਬ ਕਰੀਬ ਆਉਂਦੀ ਆ ਵੱਡੇ ਪਰ ਦੇ ਵਿੱਚ। ਬਹੁਤ ਸੋਹਣਾ ਸੂਟ ਰੈਡੀ ਹੋ ਜਾਂਦਾ ਕਸਟਮਰ ਦਾ ਈਜ਼ੀਲੀ। ਰੇਟ ਆਉਣਾ ਜੇ ਇਹਦਾ ਸਿਰਫ ਤੇ ਸਿਰਫ ਚਾਰ ਸੌ ਪੰਜਾਹ ਸਿੰਗਲ ਦਾ, ਦੋ ਸੂਟ ਬੁੱਕ ਕਰਦੇ ਜੇ ਤੇ ਤੁਹਾਨੂੰ ਮਿਲ ਜਾਣੇ ਆ ਅੱਠ ਸੌ ਰੁਪਏ ਦੇ ਵਿੱਚ। ਆਹ ਸ਼ਾਨਦਾਰ ਜਿਹਾ ਪ੍ਰਿੰਟ ਚੈੱਕ ਕਰਿਓ, ਮੈਚਿੰਗ ਵੇਖ ਲਓ ਕਿੰਨੀ ਸੋਹਣੀ ਇਹਦੀ। ਤੇ ਇਹਦੇ ਵਿੱਚ ਤੁਹਾਨੂੰ ਮੈਂ ਦੱਸ ਦਿੰਦਾ ਆ ਕਿ ਇਹ ਹੈਗਾ ਜੇ ਇਹਦਾ ਬਹੁਤ ਸ਼ਾਨਦਾਰ ਬਾਟਮ ਦੇ ਉੱਤੇ ਵਰਕ, ਬਹੁਤ ਸੋਹਣੀ ਬਾਟਮ ਹੈ ਇਹਦੇ ਨਾਲ। ਤੇ ਆਹ ਹੈਗਾ ਜੇ ਪ੍ਰਿੰਟ ਸ਼ਰਟ, ਕੱਟ ਵਰਕ ਆਊਗਾ ਬਾਟਮ ਦੇ ਉੱਤੇ ਵੀ। ਇਹ ਵੀ ਤੁਹਾਨੂੰ ਸੇਮ ਰੇਟ 'ਚ ਦੇ ਦੂੰਗਾ ਮੈਂ ਸ਼ਿਪਿੰਗ ਫ੍ਰੀ ਦੇ ਵਿੱਚ। ਤੇ ਇੱਕ ਆ ਵੀ ਸ਼ਾਨਦਾਰ ਜਿਹਾ ਡਿਜ਼ਾਈਨ ਚੈੱਕ ਕਰ ਲਿਓ, ਪ੍ਰਿੰਟ ਦਾ ਬਹੁਤ ਸੋਹਣਾ ਜੇ। ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸੋਹਣੀ ਮਿਲ ਜਾਣੀ ਹੈ ਨਾਲ ਇਹਦੇ ਸ਼ਰਟ, ਦੂਜੀ ਬਾਟਮ ਤੇ ਪਲੱਸ ਇਹਦੇ ਨਾਲ ਪ੍ਰਿੰਟਡ ਸ਼ਰਟ। ਇਹ ਵੀ ਸੇਮ ਰੇਟ ਚਾਰ ਸੌ ਪੰਜਾਹ ਰੁਪਈਆਂ ਦੇ ਵਿੱਚ। ਤੇ ਇੱਕ ਆ ਪਿਆਰਾ ਜਿਹਾ ਪ੍ਰਿੰਟ ਹੋਰ ਚੈੱਕ ਕਰ ਲਿਓ, ਇਹਦੇ ਵਿੱਚ ਸੇਮ ਬਾਟਮ ਆ ਜਾਣੀ ਸੇਮ ਬੇਸ ਕਲਰ ਦੀ। ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਆਊਗਾ ਇਹ ਵੀ, ਰੇਟ ਇਹਦਾ ਵੀ ਸੇਮ ਆ ਜਾਣਾ ਜੇ ਚਾਰ ਸੌ ਪੰਜਾਹ। ਦੋ ਸੂਟ ਮਿਲਣੇ ਤੁਹਾਨੂੰ ਸਿਰਫ ਤੇ ਸਿਰਫ ਅੱਠ ਸੌ ਰੁਪਈਏ ਦੇ ਵਿੱਚ। ਇਹਦੇ ਨਾਲ ਵੀ ਸ਼ਾਨਦਾਰ ਜਿਹਾ ਕੱਟ ਵਰਕ ਮਿਲ ਜਾਣਾ ਜੇ ਤੁਹਾਨੂੰ ਬਾਟਮ ਦੇ ਉੱਤੇ, ਨਾਲ ਪ੍ਰਿੰਟ ਸ਼ਰਟ ਮਿਲ ਜਾਣੀ ਜੇ। ਰੇਟ ਇਹਦਾ ਵੀ ਆ ਜਾਣਾ ਸਿਰਫ ਤੇ ਸਿਰਫ ਚਾਰ ਸੌ ਪੰਜਾਹ ਰੁਪਈਏ, ਸ਼ਿਪਿੰਗ ਫ੍ਰੀ ਰਹਿਣੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਇੱਕ ਹੋਰ ਸ਼ਾਨਦਾਰ ਤੇ ਪਿਆਰਾ ਜਿਹਾ ਡਿਜ਼ਾਈਨ ਚੈੱਕ ਕਰਿਓ, ਜਿਹਦੇ ਵਿੱਚ ਗਰਮ ਸ਼ਰਟ ਆਉਣੀ ਆ, ਬਹੁਤ ਜ਼ਿਆਦਾ ਸੋਹਣੀ ਪਸ਼ਮੀਨੇ ਦੀ ਸ਼ਰਟ ਰਹਿਣੀ ਆ ਗਰਮ ਸੂਟ, ਤੇ ਬਾਟਮ ਜਿਹੜੀ ਜੇ ਉਹ ਵੀ ਨਾਲ ਗਰਮ ਆਉਣੀ ਇਹਦੇ ਮੈਚਿੰਗ। ਕੰਟਰਾਸਟ ਬਹੁਤ ਸੋਹਣਾ ਜੇ, ਮੈਚਿੰਗ ਬਹੁਤ ਸ਼ਾਨਦਾਰ ਹੈ ਇਹਦੀ। ਇਹਦਾ ਵੀ ਰੇਟ ਤੁਹਾਨੂੰ ਮੈਂ ਦੇ ਦੇਣਾ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਚਾਰ ਸੌ ਪੰਜਾਹ ਰੁਪਈਆਂ ਦਾ ਸੂਟ। ਤੇ ਇੱਕ ਆਹ ਸ਼ਾਨਦਾਰ ਜਿਹਾ ਪ੍ਰਿੰਟ ਇਹ ਵੀ ਚੈੱਕ ਕਰ ਲਿਓ, ਇਹਦੇ ਨਾਲ ਵੀ ਮੈਚਿੰਗ ਬੜੀ ਸੋਹਣੀ ਜੇ ਮੈਰੂਨ ਕਲਰ ਦੀ, ਤੇ ਨਾਲ ਇਹਦੇ ਵਿੱਚ ਬਹੁਤ ਸ਼ਾਨਦਾਰ ਜਿਹੜਾ ਜੇ ਫਲਾਵਰ ਆਉਣੇ ਪ੍ਰਿੰਟਾਂ ਵਾਲੇ। ਸ਼ਰਟ ਜਿਹੜੀ ਜੇ ਇਹ ਵੀ ਪਸ਼ਮੀਨਾ ਦੀ ਆਉਣੀ ਆ, ਬਾਟਮ ਵੀ ਪਸ਼ਮੀਨਾ ਦੀ ਆਉਣੀ ਆ। ਦੋ ਸੂਟ ਤੁਹਾਨੂੰ ਮਿਲਣੇ ਆ ਸਿਰਫ ਤੇ ਸਿਰਫ ਚਾਰ ਸੌ ਪੰਜਾਹ ਰੁਪਈਆਂ ਦੇ ਵਿੱਚ ਇੱਕ ਸੂਟ, ਦੋ ਅੱਠ ਸੌ ਰੁਪਈਏ ਦੇ ਸ਼ਿਪਿੰਗ ਫ੍ਰੀ ਦੇ ਨਾਲ। ਇੱਕ ਆਹ ਪਿਆਰਾ ਜਿਹਾ ਕੰਟਰਾਸਟ ਤੇ ਪਿਆਰਾ ਜਿਹਾ ਮੈਚਿੰਗ ਇਹਦੀ, ਬਹੁਤ ਜ਼ਿਆਦਾ ਸੋਹਣਾ ਜਿਹੜਾ ਆਉਣਾ ਆ ਸ਼ਰਟ ਦਾ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੇ। ਗਰਮ ਸ਼ਰਟ ਆ ਤੇ ਗਰਮ ਹੀ ਨਾਲ ਇਹਦੇ ਬਾਟਮ ਆ। ਰੇਟ ਇਹਦਾ ਆਉਣਾ ਜੇ ਸਿਰਫ ਚਾਰ ਸੌ ਪੰਜਾਹ ਰੁਪਈਏ ਸਿੰਗਲ ਦਾ, ਦੋ ਬੁੱਕ ਕਰ ਲੈਂਦੇ ਜੇ ਤੇ ਅੱਠ ਸੌ ਰੁਪਈਏ ਦੇ ਵਿੱਚ ਤੁਹਾਨੂੰ ਆਪਾਂ ਦੇ ਦਾਂਗੇ ਫ੍ਰੀ ਸ਼ਿਪਿੰਗ ਦੇ ਨਾਲ ਕਿਤੇ ਵੀ ਆਲ ਓਵਰ ਇੰਡੀਆ ਦੇ ਵਿੱਚ।
ਪ੍ਰਿੰਟ ਬਹੁਤ ਸੋਹਣੇ ਸੋਹਣੇ ਨੇ, ਬਾਟਮਾਂ ਬਹੁਤ ਜ਼ਿਆਦਾ ਸੋਹਣੀਆਂ ਸੋਹਣੀਆਂ ਇਹਨਾਂ ਦੇ ਨਾਲ। ਤੇ ਇੱਕ ਆ ਵੀ ਚੈੱਕ ਕਰਿਓ, ਫਰੋਜੀ ਦੇ ਨਾਲ ਆ ਗਿਆ ਜੇ, ਲਾਈਟ ਫਰੋਜੀ ਤੇ ਬਹੁਤ ਸ਼ਾਨਦਾਰ ਪ੍ਰਿੰਟ ਸੂਟ ਤੇ ਬਹੁਤ ਜ਼ਿਆਦਾ ਸੋਹਣਾ ਹੀ ਇਹਦੇ ਨਾਲ ਬਾਟਮ। ਰੇਟ ਦਊਂਗਾ ਤੁਹਾਨੂੰ ਸਿਰਫ ਤੇ ਸਿਰਫ ਚਾਰ ਸੌ ਪੰਜਾਹ ਰੁਪਏ। ਇੱਕ ਆਹ ਸੋਹਣਾ ਜਿਹਾ ਪ੍ਰਿੰਟ ਜੇ ਇਹਦੇ ਵਿੱਚ, ਇਹਦੇ ਨਾਲ ਵੀ ਬਾਟਮ ਬਹੁਤ ਸ਼ਾਨਦਾਰ ਜੇ, ਪ੍ਰਿੰਟ ਬਹੁਤ ਸੋਹਣਾ ਜੇ ਇਹਦਾ ਵੀ। ਸਿਰਫ ਤੇ ਸਿਰਫ ਚਾਰ ਸੌ ਪੰਜਾਹ ਚ ਸ਼ਿਪਿੰਗ ਫ੍ਰੀ ਦੇ ਨਾਲ। ਤੇ ਹੁਣ ਜਿਹੜੇ ਡਿਜ਼ਾਈਨ ਇਹ ਤੋਂ ਬਾਅਦ ਸ਼ੁਰੂ ਹੋਣ ਲੱਗੇ ਆ, ਚੈੱਕ ਕਰਿਓ, ਪੰਜ ਸੌ ਪੰਜਾਹ ਰੁਪਈਆਂ ਦੇ ਨਾਲ, ਪੰਜ ਸੌ ਪੰਤਾਲੀ ਰੁਪਈਆਂ ਦੇ ਨਾਲ ਨੇ। ਦੋ ਸੂਟ ਤੁਹਾਨੂੰ ਮੈਂ ਹਜ਼ਾਰ ਰੁਪਈਏ ਦੇ ਦੇ ਦੂੰਗਾ। ਜੇ ਤੁਸੀਂ ਇੱਕ ਚਾਰ ਸੌ ਪੰਜਾਹ ਵਾਲਾ ਬੁੱਕ ਕਰਦੇ ਜੇ, ਇੱਕ ਪੰਜ ਸੌ ਪੰਜਾਹ ਪੰਜ ਸੌ ਪੰਤਾਲੀ ਵਾਲਾ ਬੁੱਕ ਕਰਦੇ ਜੇ, ਤੇ ਤੁਹਾਨੂੰ ਆਪਾਂ ਦੋ ਸੂਟ ਦੇ ਦਾਂਗੇ ਸਿਰਫ ਤੇ ਸਿਰਫ ਨੌਂ ਸੌ ਰੁਪਈਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਇੱਕ ਇਹ ਲੈ ਲਿਓ, ਇੱਕ ਪੰਜ ਸੌ ਵਾਲਾ ਲੈ ਲਿਓ ਨੌਂ ਸੌ ਦੇ। ਤੇ ਲਓ, ਇਹਦੇ ਵਿੱਚ ਨਾ ਆਪਾਂ ਤੁਹਾਨੂੰ ਆ ਵੀ ਵੀਡੀਓ ਇਸੇ 'ਚ ਦੇ ਦੇਣ ਲੱਗੇ ਆ, ਕਿਉਂਕਿ ਇਹਦੇ ਵਿੱਚ ਵੀ ਨਾ ਜ਼ਿਆਦਾ ਸੂਟ ਨਹੀਂ ਰਹਿ ਗਏ ਆ, ਗਿਣਤੀ ਦੇ ਕਿੰਨੇ ਪੰਜ ਛੇ ਸੂਟ ਨੇ ਬਸ। ਇਹ ਵੀ ਮੈਂ ਸੋਚਿਆ ਚੱਲ ਤੁਹਾਨੂੰ ਇਸੇ ਵੀਡੀਓ 'ਚ ਦੇ ਦਿੰਦਾ। ਰਾਜਾ ਰਾਣੀ ਵਾਲੇ ਰੇਟ ਦੇਣਾ ਤੁਹਾਨੂੰ ਸਿਰਫ ਪੰਜ ਸੌ ਪੰਤਾਲੀ ਰੁਪਈਏ। ਦੋ ਸੂਟ ਮਿਲਣੇ ਜੇ ਤੁਹਾਨੂੰ ਹਜ਼ਾਰ ਰੁਪਈਏ ਦੇ ਵਿੱਚ, ਸਿੰਗਲ ਜਿਹੜਾ ਜੇ ਪੰਜ ਸੌ ਪੰਤਾਲੀ ਦਾ। ਜੇ ਤੁਸੀਂ ਪਿੱਛੇ ਚਾਰ ਸੌ ਪੰਜਾਹ ਵਾਲਾ ਇੱਕ ਨਾਲ ਬੁੱਕ ਕਰਦੇ ਜੇ ਇਹਦੇ, ਤੇ ਤੁਹਾਨੂੰ ਨੌਂ ਸੌ ਦੇ ਦੋ ਸੂਟ ਬੁੱਕ ਹੋ ਜਾਣੇ ਜੇ ਫ੍ਰੀ ਸ਼ਿਪਿੰਗ ਦੇ ਨਾਲ। ਤੇ ਇੱਕ ਆ ਵੀ ਪ੍ਰਿੰਟ ਇਹਦੇ ਵਿੱਚ ਚੈੱਕ ਕਰ ਲਿਓ, ਬੜਾ ਹੀ ਪਿਆਰਾ ਜਿਹਾ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣੀ ਮੈਚਿੰਗ ਜੇ। ਇਹਦਾ ਵੀ ਰੇਟ ਤੁਹਾਨੂੰ ਦੇ ਦੂੰਗਾ ਸੇਮ ਪੰਜ ਸੌ ਪੰਤਾਲੀ ਰੁਪਈਆਂ ਦੇ ਨਾਲ, ਬਿਨਾਂ ਦੁਪੱਟੇ ਤੋਂ, ਫ੍ਰੀ ਸ਼ਿਪਿੰਗ ਦੇ ਵਿੱਚ। ਆ ਲਓ ਜੀ, ਆ ਵੀ ਕਲਰ ਚੈੱਕ ਕਰ ਲਿਓ, ਬਹੁਤ ਸੋਹਣੀਆਂ ਮੈਚਿੰਗਾਂ ਜੇ, ਬਾਟਮਾਂ ਬਹੁਤ ਪਿਆਰੀਆਂ ਜੇ, ਸਟੱਫ ਬਹੁਤ ਸੋਹਣਾ ਜੇ। ਕੱਟ ਜਿਹੜੀ ਇਹਨਾਂ ਦੀ ਇੱਕ ਪੈਂਹਠ ਪੈਂਹਠ ਦੀ ਆਉਣੀ ਜੇ ਵੱਡੇ ਬਰ ਦੇ ਵਿੱਚ, ਫ੍ਰੀ ਸ਼ਿਪਿੰਗ ਹੋਣੀ ਜੇ। ਰਾਜਾ ਰਾਣੀ ਵਾਲੇ ਸੂਟ ਜੇ, ਸਰਦੀਆਂ ਵਾਲੇ ਬਹੁਤ ਸੋਹਣੇ ਵੈਲਵਟ ਦੇ ਸੂਟ ਜੇ। ਤੇ ਆ ਵੀ ਸ਼ਾਨਦਾਰ ਜਿਹਾ ਪ੍ਰਿੰਟ ਇਹਦੇ ਵਿੱਚ ਚੈੱਕ ਕਰ ਲਿਓ। ਆ ਲਓ ਜੀ, ਆਹ ਬਾਟਮ ਦੇ ਤੇ ਇਹ ਬਾਟਮ ਦੇ ਵਿੱਚ ਉੱਨੀ ਸੌਰੀ ਉੱਨੀ ਇੱਕੀ ਦਾ ਹੀ ਫਰਕ ਜੇ ਬਸ। ਇਹ ਥੋੜੀ ਜੀ ਇਹਦੇ ਨਾਲੋਂ ਬ੍ਰਾਈਟ ਆ, ਇਹ ਥੋੜੀ ਜੀ ਡਲ ਆ। ਜੇ ਆਹ ਖਤਮ ਹੋ ਜਾਊਗਾ ਤਾਂ ਮੈਂ ਤੁਹਾਨੂੰ ਆਹ ਦੇ ਦੂੰਗਾ, ਕੋਈ ਚੱਕਰ ਨਹੀਂਗਾ। ਰੇਟ ਸਿਰਫ ਤੇ ਸਿਰਫ ਇਹਦਾ ਮਿਲਣਾ ਤੁਹਾਨੂੰ ਪੰਜ ਸੌ ਪੰਤਾਲੀ ਰੁਪਏ ਸਿੰਗਲ ਦਾ, ਦੋ ਸੂਟ ਬੁੱਕ ਕਰਦੇ ਜੇ ਤੇ ਇੱਕ ਹਜ਼ਾਰ ਰੁਪਏ ਦੇ ਵਿੱਚ ਜੇ। ਆ ਲਓ ਜੀ, ਇਹ ਆ ਗਿਆ ਜੇ ਅੱਗੇ ਬਹੁਤ ਜ਼ਿਆਦਾ ਸੋਹਣਾ ਕਾਫੀ ਬਾਟਮ ਦੇ ਨਾਲ, ਕਾਫੀ ਹੀ ਕਲਰ ਦਾ ਹੈਗਾ ਜੇ ਸ਼ਰਟ ਦਾ ਪ੍ਰਿੰਟ ਇਹਦਾ। ਤੇ ਰੇਟ ਇਹਦਾ ਜਿਹੜਾ ਜੇ ਪੰਜ ਸੌ ਪੰਤਾਲੀ ਰੁਪਏ ਜੇ, ਫ੍ਰੀ ਸ਼ਿਪਿੰਗ ਦੇ ਵਿੱਚ ਜੇ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ ਪੰਜ ਸੌ ਪੰਤਾਲੀ ਰੁਪਈਆਂ ਦੇ ਨਾਲ। ਤੇ ਆਹ ਲਓ ਜੀ, ਇਹਦੇ ਵਿੱਚ ਇੱਕ ਹੋਰ ਪਿਆਰਾ ਜਿਹਾ ਪ੍ਰਿੰਟ ਚੈੱਕ ਕਰ ਲਓ। ਬਾਟਮ ਦਾ ਵੀ ਵਰਕ, ਸੌਰੀ ਵਰਕ ਕਹਿਣਾ, ਬਾਟਮ ਦਾ ਵੀ ਪ੍ਰਿੰਟ ਬਹੁਤ ਸੋਹਣਾ ਜੇ ਕਲਰ, ਤੇ ਸ਼ਰਟ ਦਾ ਪ੍ਰਿੰਟ ਜਿਹੜਾ ਜੇ ਉਹ ਵੀ ਬਹੁਤ ਸੋਹਣਾ ਜੇ। ਰੇਟ ਪੰਜ ਸੌ ਪੰਤਾਲੀ ਰੁਪਏ ਸਿਰਫ ਸ਼ਿਪਿੰਗ ਫ੍ਰੀ ਦੇ ਵਿੱਚ। ਤੇ ਇੱਕ ਆਹ ਸੋਹਣਾ ਜਿਹਾ ਸੂਟ ਜੇ ਟਵੀਡ ਦਾ, ਜਿਹਦੇ ਵਿੱਚ ਬਹੁਤ ਸੋਹਣੀ ਗਰਮ ਆਉਂਦੀ ਆ ਸ਼ਰਟ ਤੇ ਨਾਲ ਇਹਦੇ ਵਿੱਚ ਗਰਮ ਹੀ ਬਾਟਮ ਆਉਂਦੀ ਜੇ। ਇਹਦਾ ਵੀ ਰੇਟ ਤੁਹਾਨੂੰ ਮੈਂ ਦੇ ਦੂੰਗਾ ਸੇਮ, ਸ਼ਿਪਿੰਗ ਦੇ ਦੂੰਗਾ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਉਹ ਜੀ ਕਰਦੇ ਆ ਸਟਾਲਾਂ ਵਾਲੇ ਸੂਟਾਂ ਦੀ ਵੀਡੀਓ ਸ਼ੁਰੂ, ਜਿਹਦੇ ਵਿੱਚ ਨਾ ਤੁਹਾਨੂੰ ਬਹੁਤ ਸੋਹਣਾ ਸੂਟ ਦੇਣਾ ਮੈਂ। ਇਹਦੇ ਵਿੱਚ ਤੁਸੀਂ ਪਹਿਲਾਂ ਮੇਰਾ ਵੇਖਿਆ ਸ਼ਾਰਟ ਵੀਡੀਓ ਦੇ ਵਿੱਚ, ਤੇ ਆਹ ਸੂਟ ਆ ਸੇਮ ਆਪਣਾ ਜਿਹੜਾ ਮਾਡਲ ਵਾਲਾ ਲੱਗਾ ਆ, ਆਹ ਤੁਸੀਂ ਵੇਖ ਸਕਦੇ ਜੇ। ਇਹ ਇਦਾਂ ਸੂਟ ਸੇਮ ਇਹਦੀ ਲੁੱਕ ਆਉਂਦੀ ਆ ਰੈਡੀ ਹੋ ਕੇ, ਠੀਕ ਆ।
ਅੱਛਾ ਸੱਚ, ਚੱਲ ਚੇਤਾ ਆ ਗਿਆ ਮੈਨੂੰ ਸੱਚ, ਆ ਵੀ ਮੈਂ ਤੁਹਾਨੂੰ ਦੱਸਣੀ ਸੀ ਬੜੀ ਜ਼ਰੂਰੀ ਗੱਲ, ਜਿਹਦੇ ਵਿੱਚ ਨਾ ਆਪਣੇ ਕੋਲ ਹੱਥ ਦੀਆਂ ਬਣੀਆਂ ਹੋਈਆਂ ਸਵੈਟਰਾਂ, ਕੋਟੀਆਂ ਬਹੁਤ ਸੋਹਣੀਆਂ ਸੋਹਣੀਆਂ ਆਈਆਂ ਆ। ਇਹਦੀ ਮੈਂ ਵੀਡੀਓ ਨਹੀਂ ਪਾਈ, ਛੇਤੀ ਪਾਉਂਗਾ, ਪਰ ਫਿਲਹਾਲ ਅਜੇ ਵੇਟ ਕਰਿਓ ਕਿਉਂਕਿ ਸਟਾਕ ਹੋਰ ਆਉਣ ਵਾਲਾ। ਮੈਨੂੰ ਇਹ ਕਿ ਜ਼ਿਆਦਾ ਅਜੇ ਫੇਰ ਹੀ ਪਾਉਂਦੇ ਆ। ਅੱਛਾ ਚਲੋ, ਆ ਆਪਾਂ ਕਰਦੇ ਹਾਂ ਸ਼ੁਰੂ ਸਟਾਲ। ਬਹੁਤ ਸੋਹਣਾ ਪਸ਼ਮੀਨਾ ਦਾ ਸਟਾਲ ਜੇ, ਬਹੁਤ ਜ਼ਿਆਦਾ ਸੋਹਣਾ। ਨੈਕ ਦੇ ਉੱਤੇ ਪ੍ਰਿੰਟ ਜੇ, ਬਾਜੂ ਤੇ ਪ੍ਰਿੰਟ ਜੇ, ਬਾਟਮ ਵੀ ਗਰਮ ਪਸ਼ਮੀਨਾ ਦੀ ਜੇ, ਟੂ ਸ਼ਵੂਲ ਦਾ ਸੂਟ ਜੇ, ਬਹੁਤ ਸੋਹਣਾ ਡਿਜ਼ਾਈਨ ਜੇ। ਲੈਂਥ ਇਹਦੀ ਜਿਹੜੀ ਜੇ ਬਤਾਲੀ ਚੁਤਾਲੀ ਤੱਕ ਰੈਡੀ ਹੋ ਜਾਂਦੀ ਜੇ ਆਰਾਮ ਦੇ ਨਾਲ। ਰੇਟ ਇਹਦਾ ਹੈਗਾ ਜੇ ਸੱਤ ਸੌ ਪੰਤਾਲੀ ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਅੱਗੇ ਸੂਟ ਚੈੱਕ ਕਰਿਓ, ਆ ਗਿਆ ਜੇ ਵੈਲਵਟ ਦਾ, ਜਿਹਦੇ ਵਿੱਚ ਬਹੁਤ ਸੋਹਣੀ ਬਾਟਮ ਆਈ ਜੇ ਮੈਚਿੰਗ ਗ੍ਰੇ ਕਲਰ ਦੀ, ਤੇ ਨਾਲ ਇਹਦੇ ਸਟਾਲ ਆਉਣਾ ਜੇ। ਆਹ ਵਾਲਾ ਸਟਾਲ ਜੇ ਡਿਜ਼ਾਈਨਰ ਇਹਦਾ ਬਣਿਆ ਬੜਾ ਸੋਹਣਾ। ਇਹ ਆਉਣਾ ਜੇ ਸੇਮ ਨਾਲ ਇਹਦੇ ਕੰਟਰਾਸਟ ਰੈੱਡ ਕਲਰ ਦਾ ਬਣਿਆ, ਤੇ ਨਾਲ ਇਹਦੇ ਆਉਣੀ ਜੇ ਵੈਲਵਟ ਦੀ ਸ਼ਰਟ, ਬਹੁਤ ਜ਼ਿਆਦਾ ਸ਼ਾਨਦਾਰ। ਰੇਟ ਆਉਣਾ ਜੇ ਇਹਦਾ ਸਿਰਫ ਸੱਤ ਸੌ ਪੰਤਾਲੀ ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਅੱਗੇ ਆਉਣੇ ਜੇ ਆਪਣੇ ਕੋਲ ਬਹੁਤ ਸੋਹਣੇ ਕਟਰਾਈਜ਼ ਵੈਲਵਟ ਦੇ ਸੂਟ, ਜਿਹਦੇ ਵਿੱਚ ਦੁਪੱਟਾ ਡਿਜੀਟਲ ਪ੍ਰਿੰਟ ਦਾ ਆਉਣਾ, ਬਾਟਮ ਨਾਲ ਆਉਣੀ ਜੇ ਇਹਦੇ ਸੇਮ ਕਟਰਾਈਜ਼ ਵੈਲਵਟ ਦੀ, ਤੇ ਸ਼ਰਟ ਵੀ ਸੇਮ, ਦੁਪੱਟਾ ਵੀ ਸੇਮ ਫੈਬਰਿਕ, ਤਿੰਨੇ ਚੀਜ਼ਾਂ ਸੇਮ ਫੈਬਰਿਕ ਦੀਆਂ ਆ। ਰੇਟ ਵੀ ਸੇਮ ਆ ਸੱਤ ਸੌ ਪੰਤਾਲੀ, ਚੌਦਾਂ ਸੌ ਦੇ ਦੋ ਸੂਟ। ਅੱਗੇ ਆ ਚੈੱਕ ਕਰ ਲਿਓ, ਆ ਵੀ ਬਹੁਤ ਸ਼ਾਨਦਾਰ ਪ੍ਰਿੰਟ ਜੇ, ਬਾਟਮ ਬਹੁਤ ਜ਼ਿਆਦਾ ਸੋਹਣੀ ਪ੍ਰਿੰਟ ਇਹਦੇ ਨਾਲ ਆ, ਕਿਹਨੂੰ ਆਂਹਦੇ ਹੁੰਦੇ ਆ, ਵੈਲਵਟ ਦੀ, ਜਿਹਦੇ ਵਿੱਚ ਤੁਹਾਨੂੰ ਮਿਲਣਾ ਸ਼ਾਨਦਾਰ ਡਿਜੀਟਲ ਪ੍ਰਿੰਟ ਤੇ ਫਲਾਵਰ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ। ਰੇਟ ਸਿਰਫ ਸੱਤ ਸੌ ਪੰਤਾਲੀ ਰੁਪਏ। ਆ ਵੀ ਪਿਆਰਾ ਜਿਹਾ ਪ੍ਰਿੰਟ ਚੈੱਕ ਕਰ ਲਓ ਇਹਦੇ ਵਿੱਚ, ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ ਸੱਤ ਸੌ ਪੰਤਾਲੀ ਰੁਪਈਆਂ ਦੇ ਨਾਲ। ਤੇ ਇਹ ਵੀਡੀਓ ਲੰਮੀ ਨਹੀਂ ਜ਼ਿਆਦਾ ਬਣਾਉਂਗਾ, ਛੋਟੀ ਵੀਡੀਓ ਆ, ਇਸ ਕਰਕੇ ਛੇਤੀ ਖਤਮ ਕਰ ਦੂੰਗਾ। ਸੇਮ ਸੱਤ ਸੌ ਪੰਤਾਲੀ ਰੁਪਈਆਂ ਦੇ ਨਾਲ। ਤੇ ਆ ਵੀ ਚੈੱਕ ਕਰ ਸਕਦੇ ਜੇ ਤੁਸੀਂ, ਇਹਦੇ 'ਚ ਨਾ ਮਾਈਨਰ ਜਾਂ ਕੋਈ ਜ਼ਿਆਦਾ ਨਹੀਂਗਾ, ਮਾਈਨਰ ਜਿਹਾ ਫਰਕ ਹੈ, ਉਹ ਵੀ ਜੇ ਮੈਂ ਤੁਹਾਨੂੰ ਨਾ ਦੱਸਾਂ ਤਾਂ ਚੱਲ ਸਕਦਾ, ਪਰ ਮੈਂ ਤੁਹਾਨੂੰ ਦੱਸ ਕੇ ਦੇਵਾਂਗਾ ਚੀਜ਼। ਇਹਦਾ ਤੇ ਇਹਨਾਂ ਦੋਵਾਂ ਦਾ ਆਪਸ ਦੇ ਵਿੱਚ ਕਲਰ ਦਾ ਮਾਈਨਰ ਜਾਂ ਉੱਨੀ ਇੱਕੀ ਦਾ ਫਰਕ ਜੇ। ਰੇਟ ਸੇਮ ਜੇ ਸੱਤ ਸੌ ਪੰਤਾਲੀ ਰੁਪਈਏ, ਚੌਦਾਂ ਸੌ ਦੇ ਦੋ ਸੂਟ। ਆ ਵੀ ਸੋਹਣਾ ਜਿਹਾ ਸੂਟ ਆ ਗਿਆ ਵੈਲਵਟ ਤੇ, ਬਾਟਮ ਆ ਗਈ ਨਾਲ ਇਹਦੇ ਵੈਲਵਟ ਦੀ, ਸਟਾਲ ਵੀ ਸਟਾਈਲਿਸ਼ ਬਣਿਆ ਜੇ ਵੈਲਵਟ ਦਾ, ਇਹ ਵੀ ਸੇਮ ਰੇਟ ਦੇ ਵਿੱਚ ਸੱਤ ਸੌ ਪੰਤਾਲੀ ਰੁਪਈਆਂ ਦੇ ਵਿੱਚ। ਤੇ ਇਹ ਸਾਰੇ ਸੂਟ ਤੁਹਾਨੂੰ ਮੈਂ ਗਰਮ ਦਿਖਾ ਤੇ ਇਧਰੋਂ ਸਾਢੇ ਚਾਰ ਸੌ ਵਾਲੇ, ਸਾਢੇ ਪੰਜ ਸੌ ਵਾਲੇ, ਇਹ ਸਾਢੇ ਸੱਤ ਸੌ ਵਾਲੇ, ਇਹ ਵੀ ਸਾਢੇ ਸੱਤ ਸੌ ਵਾਲੇ, ਤੇ ਆਹ ਸੂਟ ਇੱਕ ਤੁਹਾਨੂੰ ਦੇ ਦਿੱਤਾ ਸੀ ਮੈਂ ਸਾਢੇ ਸੱਤ ਸੌ ਵਾਲਾ। ਠੀਕ ਹੈ ਜੀ। ਤੇ ਸੋਹਣੇ ਸੋਹਣੇ ਸੂਟ ਹੋਰ ਵੇਖਣ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਅੱਗੇ ਤੁਹਾਨੂੰ ਹੁਣ ਦੇਵਾਂਗੇ ਆਪਾਂ ਪਾਰਟੀ ਵੀਅਰ ਦੀਆਂ ਆਈਟਮਾਂ। ਤੇ ਲਓ ਜੀ, ਇਹ ਸੋਹਣੇ ਜਿਹੇ ਪਾਰਟੀ ਪਾਰਟੀ ਵੀਅਰ ਹੀ ਕਹਿ ਸਕਦੇ ਆਪਾਂ ਹੁਣ, ਗਰਮ ਵਾਲੇ ਸੂਟ ਜਿਹੜੇ ਪਾਰਟੀ ਵੀਅਰ ਹੀ ਹੋ ਜਾਂਦੇ ਆ ਵੀ ਇੱਕ ਤਰ੍ਹਾਂ ਦੇ ਗਰਮ ਸੂਟ ਨੇ, ਪਸ਼ਮੀਨਾ ਦੇ ਸੂਟ ਨੇ। ਜਲਦੀ ਜਲਦੀ ਬੁੱਕ ਕਰ ਲਿਓ, ਫ੍ਰੀ ਸ਼ਿਪਿੰਗ ਦੇ ਨਾਲ ਦਊਂਗਾ। ਪਿੱਛੇ ਦੋ ਤਿੰਨ ਦਿਨ ਹੋ ਗਏ ਵੀਡੀਓ ਨਹੀਂ ਆਈਆਂ ਤੇ ਤੁਸੀਂ ਬਹੁਤ ਸਾਰੇ ਮੈਸੇਜ ਕਰਨ ਡਏ ਹੋ। ਸੋ ਇਹ ਹੁਣ ਆਪਾਂ ਤੁਹਾਡੇ ਵਾਸਤੇ ਸਰਦੀਆਂ ਦਾ ਸਟਾਕ ਜਿਹੜਾ ਜੇ ਉਹ ਲੈ ਕੇ ਆਏ ਆ। ਛੋਟੀ ਵੀਡੀਓ ਹੈ, ਜ਼ਿਆਦਾ ਲੰਬੀ ਨਹੀਂ ਚੱਲੂਗੀ। ਸ਼ਿਪਿੰਗ ਫ੍ਰੀ ਦੇ ਵਿੱਚ ਜੇ ਤੁਸੀਂ ਸੋਹਣੇ ਸੋਹਣੇ ਸੂਟ ਬੁੱਕ ਕਰ ਸਕਦੇ ਜੇ। ਹੋਰ ਨਵੇਂ ਸੂਟ ਵੇਖਣ ਲਈ ਸਾਨੂੰ ਫੋਲੋ ਕਰ ਲਿਓ। ਅਗਲੀਆਂ ਵੀਡੀਓ ਹੈਵੀ ਸੂਟਾਂ ਦੀਆਂ ਆਉਣ ਲੱਗੀਆਂ, ਪਾਰਟੀ ਵੀਅਰ ਦੀਆਂ, ਚੈੱਕ ਜ਼ਰੂਰ ਕਰਿਓ। ਫਿਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।